ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਰੋਜ਼ ਨਵੀਂ ਚਰਚਾ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਤੇ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਆਪਾਂ ਆਪਣੇ ਚੈਨਲ ਦੇ ਉੱਤੇ ਕੋਈ ਰੋਜ਼ ਨਵੀਂ ਚਰਚਾ, ਕੋਈ ਰੋਜ਼ ਨਵੀਂ ਕਹਾਣੀ ਜਿਹੜੀ ਹੈ ਕਿ ਆਪਾਂ ਲੈ ਕੇ ਆਉਂਦੇ ਰਹਿੰਦੇ ਹਾਂ। ਤੇ ਅੱਜ ਜਿਹੜੀ ਕਹਾਣੀ ਹੈ, ਉਹ ਇੱਕ ਪੁੱਤ ਨੇ ਆਪਣੀ ਮਾਂ ਨੂੰ ਕਿਵੇਂ ਔਰ ਕਿਉਂ ਧੋਖਾ ਦਿੱਤਾ, ਇਸ ਦੇ ਉੱਪਰ ਆਪਣੀ ਅੱਜ ਦੀ ਕਹਾਣੀ ਯਾਨੀ ਕਿ ਚਰਚਾ ਹੈ। ਠੀਕ ਹੈ ਨਾ ਜੀ? ਤੇ ਚਲੋ ਜੀ, ਆਪਾਂ ਕਹਾਣੀ ਸ਼ੁਰੂ ਕਰਦੇ ਹਾਂ। ਇਹ ਕਹਾਣੀ ਫਿਰੋਜ਼ਪੁਰ ਜ਼ਿਲ੍ਹੇ ਦੀ, ਯਾਨੀ ਕਿ ਫਿਰੋਜ਼ਪੁਰ ਸ਼ਹਿਰ ਦੀ ਕਹਾਣੀ ਹੈ। ਕਹਾਣੀ ਸੱਚੀ ਹੈ ਤੇ ਆਪਾਂ ਇਹਦੇ ਵਿੱਚ ਬਸ ਥੋੜ੍ਹਾ ਜਿਹਾ ਨਾਂ ਜਿਹੜੇ ਆ ਉਹ ਆਪਾਂ ਚੇਂਜ ਕਰ ਦਿੱਤੇ ਨੇ। ਠੀਕ ਹੈ ਨਾ? ਮੀਡੀਆ ਦਾ ਜ਼ਮਾਨਾ ਹੈ, ਕਦੇ ਕਦੇ ਬਈ ਕਿਸੇ ਨੂੰ ਕੋਈ ਤਕਲੀਫ ਨਾ ਹੋਏ, ਤੇ ਇਸ ਕਰਕੇ ਆਪਾਂ ਨਾਂ ਜਿਹੜੇ ਨੇ ਉਹ ਚੇਂਜ ਕਰ ਦਿੱਤੇ ਨੇ। ਤੇ ਲੋ ਜੀ, ਨਾਂ ਜਿਹੜੇ ਆਪਾਂ ਚੇਂਜ ਕੀਤੇ ਨੇ, ਦੋਨੋਂ ਹਸਬੈਂਡ ਵਾਈਫ ਕੁਲਵੰਤ ਸਿੰਘ ਤੇ ਉਹਨਾਂ ਦੇ ਘਰ ਵਾਲੀ ਸੁਰਜੀਤ ਕੌਰ, ਤੇ ਇੱਕ ਉਹਨਾਂ ਦਾ ਬੇਟਾ ਹੈ, ਉਹਦਾ ਨਾਂ ਹੈ ਰਮਨਦੀਪ। ਤਿੰਨਾਂ ਦਾ ਬਹੁਤ ਵਧੀਆ, ਜਿਵੇਂ ਕਹਿੰਦੇ ਨੇ ਕਿ ਵੀ ਜ਼ਿੰਦਗੀ ਨਿਕਲ ਰਹੀ ਸੀਗੀ। ਥੋੜ੍ਹੀ ਉਹਨਾਂ ਦੇ ਕੋਲੇ ਜ਼ਮੀਨ ਵੀ ਸੀਗੀ, ਘਰ ਵੀ ਵਧੀਆ ਬਣਿਆ ਹੋਇਆ ਸੀ, 5-6 ਕਿੱਲੇ ਜ਼ਮੀਨ ਸੀ ਤੇ ਬਹੁਤ ਵਧੀਆ ਗੁਜ਼ਾਰਾ ਚੱਲਦਾ ਪਿਆ ਸੀਗਾ। ਲੋ ਜੀ, ਹੌਲੀ ਹੌਲੀ ਟਾਈਮ ਬੀਤਦਾ ਜਾ ਰਿਹਾ ਸੀਗਾ ਤੇ ਰਮਨ ਹੌਲੀ ਹੌਲੀ ਵੱਡਾ ਹੁੰਦਾ ਜਾ ਰਿਹਾ ਸੀ। ਲੋ ਜੀ, ਕਰਦੇ ਕਰਦੇ ਜਦੋਂ ਰਮਨ ਹਜੇ 10ਵੀਂ ਕਲਾਸ ਦੇ ਵਿੱਚ ਸੀ ਤਾਂ ਰਮਨ ਦੇ ਫਾਦਰ ਦੀ ਡੈਥ ਹੋ ਗਈ, ਯਾਨੀ ਕਿ ਕੁਲਵੰਤ ਸਿੰਘ ਦੀ ਮੌਤ ਹੋ ਗਈ। ਉਸ ਤੋਂ ਬਾਅਦ ਰਮਨ ਤੇ ਸੁਰਜੀਤ ਕੌਰ ਉਹ ਦੋਨੋਂ ਇਕੱਲੇ ਰਹਿ ਗਏ। ਤਾਂ ਉਹਨਾਂ ਦੇ ਵਾਸਤੇ ਥੋੜ੍ਹਾ ਜਿਹਾ ਟਾਈਮ ਜਿਹੜਾ ਸੀ ਉਹ ਔਖਾ ਹੋ ਗਿਆ ਕੱਢਣਾ। ਪਰ ਚਲੋ, ਸੁਰਜੀਤ ਕੌਰ ਨੇ ਹਿੰਮਤ ਨਹੀਂ ਹਾਰੀ। ਉਹਨੇ ਜਿਵੇਂ ਕਿਵੇਂ ਕਰਕੇ ਆਪਣੇ ਬੱਚੇ ਦੀ ਪੜ੍ਹਾਈ ਪੂਰੀ ਕੀਤੀ, ਆਪਣੀ ਜ਼ਮੀਨ ਨੂੰ ਠੇਕੇ 'ਤੇ ਦੇ ਦਿੱਤਾ ਕਿ ਵਾਹੀ ਕਰਨ ਵਾਲਾ ਕੋਈ ਨਹੀਂ ਸੀ, ਤੇ ਇਸ ਕਰਕੇ ਉਹਨੇ ਜ਼ਮੀਨ ਆਪਣੀ ਠੇਕੇ 'ਤੇ ਦੇ ਕੇ ਔਰ ਆਪਣੇ ਬੱਚੇ ਨੂੰ ਜਿਸ ਤਰ੍ਹਾਂ ਕਿਸ ਤਰ੍ਹਾਂ ਕਰਕੇ ਉਹਨੇ ਪੜ੍ਹਾ ਕੇ, ਜਦੋਂ ਬੱਚੇ ਨੇ 12ਵੀਂ ਕਰ ਲਈ ਤਾਂ ਬੱਚਾ ਬਾਹਰ ਚਲਾ ਗਿਆ। ਬੱਚੇ ਨੇ ਕਿਹਾ ਕਿ ਮੈਂ ਬਾਹਰ ਜਾਣਾ ਹੈ। ਉਹਦੀ ਮਾਂ ਨੇ ਕਾਫੀ ਉਹਨੂੰ ਸਮਝਾਇਆ ਵੀ ਕਿ ਬੇਟਾ, ਤੂੰ ਬਾਹਰ ਨਾ ਜਾ, ਤੂੰ ਇੱਥੇ ਹੀ ਕੁਛ ਨਾ ਕੁਛ ਕਰ ਲੈ। ਪਰ ਬੇਟਾ ਮੰਨਿਆ ਨਹੀਂ। ਬੇਟੇ ਨੇ ਕਿਹਾ, ਨਹੀਂ, ਮੈਂ ਤਾਂ ਬਾਹਰ ਹੀ ਜਾਣਾ ਹੈ। ਚਲੋ, ਰਿਸ਼ਤੇਦਾਰ ਭੈਣ ਭਰਾ ਵੀ ਕਹਿਣ ਲੱਗੇ ਕਿ ਕੋਈ ਗੱਲ ਨਹੀਂ, ਚੱਲ ਬਾਹਰ ਜਾਂਦਾ ਹੈ ਤੇ ਜਾ ਲੈਣ ਦੇ, ਪੜ੍ਹਾਈ ਕਰਕੇ ਵਾਪਸ ਆ ਜਾਏਗਾ।
ਕੋਈ ਗੱਲ ਨਹੀਂ, ਤੂੰ ਉਹਨੂੰ ਜਾਣ ਦੇ, ਅਸੀਂ ਤੇਰੇ ਕੋਲ ਹੈਗੇ ਹਾਂ, ਅਸੀਂ ਤੇਰੀ ਹੈਲਪ ਕਰ ਦਿਆਂਗੇ। ਦਿਓਰ ਜੇਠ ਜਿਹੜੇ ਵੀ ਕੋਲ ਰਹਿ ਰਹੇ ਸੀ, ਭੈਣਾਂ ਭਰਾ ਸੀ, ਸਾਰਿਆਂ ਨੇ ਕਿਹਾ, ਚਲੋ ਕੋਈ ਨਹੀਂ, ਸਾਰਿਆਂ ਦੇ ਬੱਚੇ ਬਾਹਰ ਜਾਂਦੇ ਪਏ ਨੇ ਅਤੇ ਇਹਨੂੰ ਤੂੰ ਬਾਹਰ ਜਾ ਲੈਣ ਦੇ। ਚਲੋ ਜੀ, ਮਾਂ ਨੇ ਵੀ ਵਿਚਾਰੀ ਨੇ ਆਪਣੇ ਸੀਨੇ 'ਤੇ ਪੱਥਰ ਰੱਖ ਲਿਆ ਸੁਰਜੀਤ ਕੌਰ ਨੇ, ਔਰ ਰਮਨ ਨੂੰ ਬਾਹਰ ਭੇਜਣ ਦੀ ਤਿਆਰੀ ਕਰ ਲਈ। ਚਲੋ ਜੀ, ਖਰਚਾ ਵੀ ਬਹੁਤ ਹੋ ਗਿਆ, ਪਰ ਚਲੋ ਜੋ ਵੀ ਸੀਗਾ, ਉਹਨੇ ਜਿਸ ਤਰ੍ਹਾਂ ਕਰਕੇ ਵੀ ਉਹਨੇ ਆਪਣੇ ਬੇਟੇ ਨੂੰ ਬਾਹਰ ਅਮੈਰੀਕਾ ਭੇਜ ਦਿੱਤਾ। ਕੁਛ ਟਾਈਮ ਨਿਕਲਿਆ, ਬੱਚਾ ਉੱਥੇ ਜਾ ਕੇ ਸੈਟਲ ਹੋਇਆ, ਪੜ੍ਹਾਈ ਕਰਨ ਲੱਗਾ। ਬੱਚੇ ਨੇ ਰੋਜ਼ ਫੋਨ ਕਰਨਾ, ਮਾਂ ਦਾ ਹਾਲ ਚਾਲ ਪੁੱਛਦੇ ਰਹਿਣਾ, ਬੜੇ ਪਿਆਰ ਦੇ ਨਾਲ ਮਾਂ ਨਾਲ ਗੱਲਬਾਤ ਕਰਨੀ। ਟਾਈਮ ਜੋ ਸੀ ਥੋੜ੍ਹਾ ਠੀਕ ਹੀ ਲੰਘਦਾ ਪਿਆ ਸੀਗਾ। ਚਲੋ ਕਦੇ ਕਦਾਈ ਉਹਦੀ ਫੀਸ ਦੇ ਵਿੱਚ ਪੈਸੇ ਥੋੜ੍ਹੇ ਘੱਟ ਜਾਂਦੇ ਤਾਂ ਉਹ ਆਪਣੀ ਮਾਂ ਨੂੰ ਫੋਨ ਕਰਦਾ ਅਤੇ ਉਹਦੀ ਮਾਂ ਕਹਿੰਦੀ, ਕੋਈ ਗੱਲ ਨਹੀਂ ਪੁੱਤ, ਠੇਕਾ ਆ ਗਿਆ, ਮੈਂ ਤੈਨੂੰ ਪੈਸੇ ਪਾ ਦਿਆਂਗੀ ਫੀਸ ਦੇ, ਤੂੰ ਟੈਨਸ਼ਨ ਨਾ ਲੈ। ਚਲੋ ਜਿਵੇਂ ਕਿਵੇਂ ਕਰਕੇ ਉਹਦੀ 2 ਸਾਲ ਦੀ ਪੜ੍ਹਾਈ ਸੀ ਰਮਨ ਦੀ, ਚਲੋ ਜੀ, ਉਹਦੀ ਪੜ੍ਹਾਈ ਜਿਹੜੀ ਸੀਗੀ ਉਹ ਪੂਰੀ ਹੋ ਗਈ। ਉਸ ਤੋਂ ਬਾਅਦ ਰਮਨ ਨੂੰ ਉੱਥੇ ਨੌਕਰੀ ਮਿਲ ਗਈ ਤਾਂ ਉਹ ਨੌਕਰੀ ਕਰਨ ਲੱਗਾ। ਤਾਂ ਉਹਨੇ ਇੱਕ ਦਿਨ ਆਪਣੀ ਮਾਂ ਨੂੰ ਕਿਹਾ ਕਿ ਮਾਂ, ਤੂੰ ਵੀ ਇੱਥੇ ਮੇਰੇ ਕੋਲ ਆ ਜਾ। ਅਤੇ ਮਾਂ ਨੇ ਕਿਹਾ ਕਿ ਬੇਟਾ, ਮੈਂ ਤੇਰੇ ਕੋਲ ਕਿਵੇਂ ਆਵਾਂ? ਮੈਂ ਉੱਥੇ ਨਹੀਂ ਰਹਿ ਸਕਦੀ, ਮੈਨੂੰ ਉੱਥੋਂ ਦੀ ਭਾਸ਼ਾ ਨਹੀਂ ਆਉਂਦੀ, ਘਰ ਹੈ, ਜ਼ਮੀਨ ਹੈ, ਫਿਰ ਇੱਥੇ ਕੌਣ ਰਹੇਗਾ, ਆਪਣਾ ਘਰ ਬਾਰ ਰੁਲ ਜਾਏਗਾ। ਅਤੇ ਉਹਨੇ ਕਿਹਾ, ਮਾਂ, ਕੋਈ ਗੱਲ ਨਹੀਂ, ਜਿਵੇਂ ਤੈਨੂੰ ਚੰਗਾ ਲੱਗਦਾ, ਜੇ ਤੂੰ ਉੱਥੇ ਰਹਿ ਸਕਦੀ ਹੈ ਤਾਂ ਤੂੰ ਉੱਥੇ ਰਹਿ ਲੈ, ਜੇ ਤੂੰ ਮੇਰੇ ਕੋਲ ਆਉਣਾ ਚਾਹੁੰਦੀ ਹੈ ਤਾਂ ਤੂੰ ਮੇਰੇ ਕੋਲ ਆ ਜਾ। ਅਤੇ ਚਲੋ ਜੀ, ਇਸ ਤਰ੍ਹਾਂ ਕੁਛ ਕੁ ਸਾਲ ਜਿਹੜੇ ਸੀਗੇ ਉਹ ਵਧੀਆ ਨਿਕਲਦੇ ਗਏ। ਇੱਕ ਦਿਨ ਰਮਨ ਨੂੰ ਇੱਕ ਲੜਕੀ ਪਸੰਦ ਆ ਜਾਂਦੀ ਹੈ ਤਾਂ ਉਹ ਆਪਣੀ ਮਾਂ ਨੂੰ ਫੋਨ ਕਰਦਾ ਹੈ ਕਿ ਮਾਂ, ਮੈਨੂੰ ਇੱਕ ਕੁੜੀ ਪਸੰਦ ਹੈ ਅਤੇ ਮੈਂ ਉਹਦੇ ਨਾਲ ਵਿਆਹ ਕਰਾਉਣਾ ਚਾਹੁੰਦਾ। ਅਤੇ ਉਹਦੀ ਮਾਂ ਨੇ ਕਿਹਾ ਕਿ ਚੱਲ ਕੋਈ ਗੱਲ ਨਹੀਂ ਪੁੱਤ, ਜੇ ਤੈਨੂੰ ਉਹ ਕੁੜੀ ਪਸੰਦ ਹੈ ਤਾਂ ਵਿਆਹ ਤਾਂ ਆਪਾਂ ਕਰਨਾ ਹੀ ਹੈ, ਅਤੇ ਜੇ ਤੇਰੀ ਪਸੰਦ ਦੀ ਕੁੜੀ ਹੈ ਤਾਂ ਆਪਾਂ ਉਹਦੇ ਨਾਲ ਹੀ ਵਿਆਹ ਕਰ ਦਿੰਦੇ ਹਾਂ। ਚਲੋ ਜੀ, ਜਿਵੇਂ ਕਿਵੇਂ ਕਰਕੇ ਉਹ ਇੱਕ ਵਾਰੀ ਇੰਡੀਆ ਆਇਆ ਅਤੇ ਉਹ ਕੁੜੀ ਵੀ ਨਾਲ ਆ ਗਈ। ਚਲੋ ਮਾਂ ਨੇ ਦੇਖਿਆ, ਮਾਂ ਨੂੰ ਲੱਗਾ ਕੁੜੀ ਬਹੁਤ ਸੋਹਣੀ ਹੈ, ਪਰ ਕੁੜੀ ਦਾ ਜਿਹੜਾ ਪਰਿਵਾਰ ਸੀਗਾ ਉਹ ਬਾਹਰ ਅਮਰੀਕਾ ਹੀ ਰਹਿੰਦਾ ਸੀ। ਅਤੇ ਉਹਨੇ ਕਿਹਾ ਕਿ ਬਈ ਵਿਆਹ ਇੱਥੇ ਕਰਨਾ, ਅਤੇ ਉਹਨੇ ਕਿਹਾ ਕਿ ਨਹੀਂ ਮਾਂ, ਇਹਦਾ ਪਰਿਵਾਰ ਉੱਥੇ ਰਹਿੰਦਾ ਅਤੇ ਵਿਆਹ ਤਾਂ ਮੈਨੂੰ ਉੱਥੇ ਜਾ ਕੇ ਹੀ ਕਰਨਾ ਪਏਗਾ। ਅਤੇ ਉਹਦੀ ਮਾਂ ਨੇ ਕਿਹਾ ਕਿ ਪੁੱਤ, ਫਿਰ ਮੈਂ ਕਿਵੇਂ ਜਾਵਾਂਗੀ?
ਕਹਿੰਦਾ, ਮਾਂ, ਏਡੀ ਛੇਤੀ ਤਾਂ ਤੇਰਾ ਵੀਜ਼ਾ ਲੱਗਣਾ ਨਹੀਂ ਹੈ ਅਤੇ ਕੋਈ ਗੱਲ ਨਹੀਂ, ਮੈਂ ਬਾਅਦ ਵਿੱਚ ਤੇਰਾ ਵੀਜ਼ਾ ਲਵਾ ਕੇ ਤੈਨੂੰ ਲੈ ਜਾਵਾਂਗਾ ਅਤੇ ਫਿਰ ਮੈਂ ਉੱਥੇ ਜਾ ਕੇ ਵਿਆਹ ਕਰਨਾ। ਉਹਦੀ ਮਾਂ ਨੇ ਕਿਹਾ, ਚਲੋ ਠੀਕ ਹੈ, ਕੋਈ ਗੱਲ ਨਹੀਂ, ਤੂੰ ਜਦੋਂ ਮੇਰਾ ਵੀਜ਼ਾ ਲਗਵਾ ਲਏਗਾ, ਮੈਂ ਉਦੋਂ ਵਿਆਹ ਕਰਾ ਲਾਂਗਾ, ਤੂੰ ਉਦੋਂ ਵਿਆਹ ਕਰਾ ਲਈਂ ਜਦੋਂ ਮੇਰਾ ਵੀਜ਼ਾ ਜਦੋਂ ਲੱਗ ਜਾਏਗਾ। ਉਹਨੇ ਕਿਹਾ, ਠੀਕ ਹੈ। ਚਲੋ, ਉਹ ਵਾਪਸ ਅਮਰੀਕਾ ਚਲਾ ਗਿਆ। ਜਦੋਂ ਉਹ ਵਾਪਸ ਅਮਰੀਕਾ ਚਲਾ ਗਿਆ, ਕੁਛ ਟਾਈਮ ਲੰਘ ਗਿਆ ਤਾਂ ਮਾਂ ਨੇ ਫੋਨ 'ਤੇ ਪੁੱਛਿਆ ਕਿ ਬੇਟਾ, ਤੂੰ ਮੇਰਾ ਵੀਜ਼ਾ ਲਗਵਾਇਆ ਹੈ ਜਾਂ ਨਹੀਂ ਲਗਵਾਇਆ? ਕਹਿੰਦਾ, ਮਾਂ, ਮੈਂ ਪੇਪਰ ਲਾਏ ਹੋਏ ਨੇ, ਜਿੱਦਣ ਹੀ ਤੇਰਾ ਵੀਜ਼ਾ ਲੱਗ ਜਾਏਗਾ ਨਾ, ਉਸ ਦਿਨ ਮੈਂ ਤੈਨੂੰ ਆ ਕੇ ਲੈ ਜਾਵਾਂਗਾ। ਚਲੋ ਜੀ, ਟਾਈਮ ਲੰਘਦਾ ਗਿਆ। ਇੱਕ ਦਿਨ ਮਾਂ ਨੇ ਪੁੱਛਿਆ ਕਿ ਫਿਰ ਤੂੰ ਕਦੋਂ ਵਿਆਹ ਕਰਾਉਣਾ ਹੈ, ਕਿ 2 ਸਾਲ ਲੰਘ ਗਏ ਨੇ ਅਤੇ ਤੂੰ ਕਦੋਂ ਵਿਆਹ ਕਰਾਉਣਾ ਹੈ? ਤੇ ਉਹਨੇ ਕਿਹਾ, ਮਾਂ, ਬਸ ਜਿਵੇਂ ਹੀ ਵੀਜ਼ਾ ਲੱਗ ਜਾਏਗਾ, ਮੈਂ ਤੈਨੂੰ ਆਪਣੇ ਕੋਲ ਲੈ ਕੇ ਜਾਵਾਂਗਾ, ਫਿਰ ਮੈਂ ਵਿਆਹ ਕਰਾਵਾਂਗਾ। ਉਹਨੇ ਕਿਹਾ, ਠੀਕ ਹੈ। ਟਾਈਮ ਲੰਘਦਾ ਜਾ ਰਿਹਾ ਸੀਗਾ, ਪਰ ਰਮਨ ਨੇ ਉੱਥੇ ਉਸ ਕੁੜੀ ਦੇ ਨਾਲ ਵਿਆਹ ਪਹਿਲਾਂ ਹੀ ਕਰਾ ਲਿਆ ਸੀ। ਇੱਥੇ ਆਉਣ ਤੋਂ ਪਹਿਲਾਂ, ਜਦੋਂ ਆਪਣੀ ਮਾਂ ਨੂੰ ਮਿਲਾਉਣ ਵਾਸਤੇ ਲੈ ਕੇ ਆਇਆ ਸੀ, ਉਹਨੇ ਉਸ ਤੋਂ ਪਹਿਲਾਂ ਹੀ ਉਸ ਕੁੜੀ ਦੇ ਨਾਲ ਵਿਆਹ ਕਰ ਚੁੱਕਿਆ ਸੀ। ਉਹ ਕੁੜੀ ਜਿਹੜੀ ਸੀਗੀ, ਉਹ ਕੁੜੀ ਨੇ ਉਹਦੇ ਨਾਲ ਬਹੁਤ ਹੀ ਵੱਡਾ ਧੋਖਾ ਮਤਲਬ ਕਿ ਕਰ ਰਹੀ ਸੀਗੀ। ਉਹ ਕੁੜੀ ਕਿਸੇ ਹੋਰ ਨੂੰ ਪਸੰਦ ਕਰਦੀ ਸੀ ਅਤੇ ਕਿਸੇ ਹੋਰ ਦੇ ਨਾਲ ਉਹ ਸੈਟਲ ਸੀ ਅਤੇ ਉਹਨੇ ਰਮਨ ਨੂੰ ਵੀ ਧੋਖਾ ਦਿੱਤਾ। ਪਰ ਰਮਨ ਇਸ ਗੱਲ ਨੂੰ ਜਾਣਦਾ ਨਹੀਂ ਸੀ ਕਿ ਮੇਰੇ ਨਾਲ ਉਹ ਧੋਖਾ ਕਰ ਰਹੀ ਹੈ। ਲਓ ਜੀ, ਕਰਦੇ ਕਰਦੇ ਟਾਈਮ ਜਿਹੜਾ ਸੀਗਾ ਉਹ ਲੰਘਦਾ ਜਾ ਰਿਹਾ ਸੀਗਾ, ਪਰ ਰਮਨ ਇਸ ਚੀਜ਼ ਤੋਂ ਅਣਜਾਣ ਸੀ ਕਿ ਉਹ ਕੁੜੀ ਰਮਨ ਨੂੰ ਧੋਖਾ ਦੇ ਰਹੀ ਹੈ। ਉਹਨੇ ਪਤਾ ਨਹੀਂ ਐਸਾ ਕੀ ਕੀਤਾ ਕਿ ਉਹਨੇ ਰਮਨ ਨੂੰ ਇੰਨਾ ਕੰਗਾਲ ਕਰ ਦਿੱਤਾ ਕਿ ਰਮਨ ਦੇ ਸਿਰ 'ਤੇ ਬਹੁਤ ਹੀ ਜ਼ਿਆਦਾ ਕਰਜ਼ਾ ਹੋ ਗਿਆ ਕਿ ਕਦੀ ਮੈਂ ਕਦੀ ਆਹ ਚੀਜ਼ ਲੈਣੀ ਹੈ, ਮੈਂ ਕਦੀ ਫੋਨ ਲੈਣਾ ਹੈ, ਕਦੀ ਗੱਡੀ ਲੈਣੀ ਹੈ। ਤੁਹਾਨੂੰ ਪਤਾ ਅਮਰੀਕਾ ਦੇ ਵਿੱਚ ਕਿੰਨੀ ਮਹਿੰਗਾਈ ਹੈ। ਅਤੇ ਉਹਦੇ ਚੱਲਦੇ ਚੱਲਦੇ ਮਤਲਬ ਕਿ ਮਹਿੰਗਾਈ ਦੇ ਕਾਰਨ ਰਮਨ ਦੇ ਉੱਤੇ ਬਹੁਤ ਹੀ ਜ਼ਿਆਦਾ ਕਰਜ਼ਾ ਹੋ ਗਿਆ। ਅਤੇ ਬਾਅਦ ਵਿੱਚ ਉਹਨੇ ਕਿਹਾ ਰਮਨ ਨੂੰ ਕਿ ਮੈਂ ਤੇਰੇ ਨਾਲ ਤਾਂ ਰਵਾਂਗੀ ਜੇ ਤੂੰ ਆਪਣੀ ਜ਼ਮੀਨ ਉੱਥੋਂ ਵੇਚੇਂਗਾ, ਨਹੀਂ ਤਾਂ ਮੈਂ ਤੈਨੂੰ ਤਲਾਕ ਦੇ ਦੇਣਾ। ਅਤੇ ਉਹ ਉੱਥੋਂ ਵਾਲੀ ਜ਼ਮੀਨ ਵੇਚ ਕੇ ਅਤੇ ਤੂੰ ਸਾਰਾ ਕਰਜ਼ਾ ਉਤਾਰੇਂਗਾ, ਜਿਹੜੇ ਪੈਸੇ ਬਚਣਗੇ ਉਹ ਤੂੰ ਮੇਰੇ ਨਾਂ ਕਰੇਂਗਾ ਅਤੇ ਫਿਰ ਮੈਂ ਇੱਥੇ ਰਵਾਂਗੀ, ਨਹੀਂ ਤਾਂ ਮੈਂ ਤੈਨੂੰ ਤਲਾਕ ਦੇ ਦੇਣਾ। ਪਰ ਰਮਨ ਨੂੰ ਇਸ ਚੀਜ਼ ਦਾ ਅਹਿਸਾਸ ਹੀ ਨਹੀਂ ਸੀਗਾ ਕਿ ਉਹ ਉਹਨੂੰ ਧੋਖਾ ਦੇ ਰਹੀ ਹੈ ਕੁੜੀ। ਤਾਂ ਉਹ ਉਹਦੇ ਝਾਂਸੇ ਦੇ ਵਿੱਚ ਆ ਗਿਆ ਰਮਨ। ਔਰ ਰਮਨ ਅਚਾਨਕ ਇੱਕ ਦਿਨ ਵਾਪਸ ਆਉਂਦਾ ਹੈ ਇੰਡੀਆ, ਯਾਨੀ ਕਿ ਫਿਰੋਜ਼ਪੁਰ ਵਾਪਸ ਆਉਂਦਾ ਅਤੇ ਆ ਕੇ ਆਪਣੀ ਮਾਂ ਨੂੰ ਕਹਿੰਦਾ ਕਿ ਮਾਂ, ਤੇਰਾ ਵੀਜ਼ਾ ਲੱਗ ਗਿਆ ਅਤੇ ਮੈਂ ਤੈਨੂੰ ਲੈਣ ਵਾਸਤੇ ਆਇਆ।
ਤੇ ਉੱਧਰੋਂ ਰਮਨ ਦੇ ਘਰ ਵਾਲੀ ਨੇ ਇਹ ਕਿਹਾ ਕਿ ਆਪਣੀ ਮਾਂ ਨੂੰ ਤੂੰ ਨਾਲ ਲੈ ਕੇ ਨਹੀਂ ਆਉਣਾ, ਬਸ ਪੈਲੀ ਵੇਚ ਕੇ, ਜ਼ਮੀਨ ਵੇਚ ਕੇ ਤੇ ਪੈਸੇ ਲੈ ਕੇ ਤੂੰ ਅਮਰੀਕਾ ਆ ਜਾ। ਚਲੋ ਜੀ, ਉਹਨੇ ਵਿਚਾਰੇ ਨੇ ਪਤਾ ਨਹੀਂ ਉਹਦੀ ਵੀ ਮੱਤ ਮਾਰੀ ਗਈ ਔਰ ਉਹਨੇ ਉਹੀ ਜੋ ਉਹਨੇ ਕਹਿ ਦਿੱਤਾ ਉਹਦੇ ਘਰ ਵਾਲੀ ਨੇ, ਉਹਨੇ ਉਹੀ ਕੰਮ ਕਰ ਦਿੱਤਾ। ਵਾਪਸ ਆਇਆ, ਆਪਣੀ ਮਾਂ ਨੂੰ ਕਹਿੰਦਾ, ਮਾਂ, ਤੇਰਾ ਵੀਜ਼ਾ ਲੱਗ ਗਿਆ ਹੈ ਤੇ ਮੈਂ ਤੈਨੂੰ ਲੈਣ ਆਇਆ, ਆਪਾਂ 2-4 ਦਿਨਾਂ ਦੇ ਵਿੱਚ ਚਲੇ ਜਾਣਾ ਤੇ ਆਪਾਂ ਹੁਣ ਉੱਥੇ ਹੀ ਰਹਿਣਾ ਤੇ ਆਪਾਂ ਇੱਥੋਂ ਜ਼ਮੀਨ ਵੇਚ ਦਈਏ। ਤਾਂ ਸਾਰੇ ਰਿਸ਼ਤੇਦਾਰਾਂ, ਭੈਣਾਂ ਭਰਾਵਾਂ ਨੇ ਉਹਨੂੰ ਸਮਝਾਇਆ ਕਿ ਤੁਸੀਂ ਜ਼ਮੀਨ ਨਾ ਵੇਚੋ, ਤੂੰ ਆਪਣੀ ਮਾਂ ਨੂੰ ਲੈ ਜਾ, ਤੇਰੀ ਜ਼ਮੀਨ ਦਾ ਜਿੰਨਾ ਵੀ ਠੇਕਾ ਬਣੇਗਾ ਅਸੀਂ ਤੁਹਾਨੂੰ ਦੇ ਦਿਆ ਕਰਾਂਗੇ ਤੇ ਤੁਸੀਂ ਆਪਣੀ ਜ਼ਮੀਨ ਨਾ ਵੇਚੋ। ਪਰ ਰਮਨ ਨੇ ਕੋਈ ਗੱਲ ਨਹੀਂ ਮੰਨੀ ਤੇ ਆਪਣੀ ਮਾਂ ਨੂੰ ਬਲੈਕਮੇਲ ਕੀਤਾ ਇਮੋਸ਼ਨਲ ਕਿ ਬਈ ਤੂੰ ਮੇਰੀ ਮਾਂ ਏ, ਤੂੰ ਮੇਰੇ ਨਾਲ ਰਹਿਣਾ ਏ, ਤੂੰ ਕੀ ਕਰਨਾ ਜ਼ਮੀਨ, ਉੱਥੇ ਮੇਰਾ ਇੰਨਾ ਵਧੀਆ ਕਾਰੋਬਾਰ ਹੈ, ਮੈਂ ਹੋਰ ਵੱਡਾ ਕਾਰੋਬਾਰ ਕਰ ਲਾਂਗਾ। ਤਾਂ ਮਾਂ ਨੂੰ ਲੱਗਾ ਕਿ ਵੀ ਮੇਰੇ ਪੁੱਤ ਤੋਂ ਬਗੈਰ ਤਾਂ ਮੇਰਾ ਕੋਈ ਵੀ ਨਹੀਂ ਹੈ ਤੇ ਕਿਉਂ ਨਾ ਮੈਂ ਜ਼ਮੀਨ ਵੇਚ ਦੇਵਾਂ ਤੇ ਮੈਂ ਆਪਣੇ ਪੁੱਤ ਦੇ ਨਾਲ ਚਲੀ ਜਾਵਾਂ। ਲਓ ਜੀ, ਉਹਨਾਂ ਨੇ ਸਾਰੀ ਜ਼ਮੀਨ ਵੇਚ ਦਿੱਤੀ, ਜਿੰਨਾ ਵੀ ਪੈਸਾ ਮਿਲਿਆ ਸਾਰਾ ਲੈ ਕੇ ਤੇ ਰਮਨ ਮਾਂ ਨੂੰ ਲੈ ਕੇ ਦਿੱਲੀ ਏਅਰਪੋਰਟ 'ਤੇ ਆ ਗਿਆ। ਦਿੱਲੀ ਏਅਰਪੋਰਟ 'ਤੇ ਆ ਕੇ ਜੋ ਉਹਨੇ ਕੀਤਾ, ਆਪਣੀ ਮਾਂ ਨੂੰ ਬਾਹਰ ਖੜ੍ਹਾ ਕਰਕੇ ਤੇ ਆਪ ਕਹਿੰਦਾ ਕਿ ਮਾਂ, ਤੂੰ ਇੱਥੇ ਖੜੋ, ਮੈਂ ਹੁਣੇ ਆਇਆ। ਪਤਾ ਨਹੀਂ ਉਹਨੇ ਕਿੱਥੇ ਕੀ ਉਹਨੇ ਗਾਂਡੇ ਸਾਂਡੇ ਕਰਕੇ ਤੇ ਉਹ ਇੱਕ ਵਾਰੀ ਆਪਣੀ ਮਾਂ ਨੂੰ ਅੰਦਰ ਲੈ ਗਿਆ, ਸਮਾਨ ਵੀ ਲੈ ਗਿਆ ਔਰ ਮਾਂ ਨੂੰ ਵੀ ਅੰਦਰ ਲੈ ਗਿਆ, ਕਿਉਂਕਿ ਮਾਂ ਘੱਟ ਪੜ੍ਹੀ ਲਿਖੀ ਸੀ। ਮਾਂ ਨੇ ਦੇਖਿਆ ਹੀ ਨਹੀਂ ਕਿ ਕਿਵੇਂ ਮੇਰਾ ਬੇਟਾ ਮੇਰੇ ਨਾਲ ਕੀ ਕਰ ਰਿਹਾ ਹੈ ਜਾਂ ਕੀ ਨਹੀਂ ਕਰ ਰਿਹਾ ਹੈਗਾ, ਕਿਉਂਕਿ ਉਹਦਾ ਵੀਜ਼ਾ ਹੀ ਨਹੀਂ ਲੱਗਾ ਸੀ। ਤਾਂ ਉਹ ਉਹਨੂੰ ਅੰਦਰ ਲੈ ਕੇ ਹੀ ਨਹੀਂ ਗਿਆ, ਗੇਟ ਦੇ ਬਾਹਰ ਹੀ ਮਤਲਬ ਛੱਡ ਕੇ ਤੇ ਕਹਿੰਦਾ, ਮਾਂ, ਤੂੰ ਇੱਥੇ ਖੜੋ, ਮੈਂ ਸਮਾਨ ਅੰਦਰ ਰੱਖ ਕੇ ਤੇ ਫਿਰ ਮੈਂ ਆ ਕੇ ਤੈਨੂੰ ਲੈ ਕੇ ਜਾਂਦਾ ਵਾਂ। ਤੇ ਮਾਂ ਨੇ ਸੋਚਿਆ ਕਿ ਬੇਟਾ ਸਮਾਨ ਅੰਦਰ ਰੱਖ ਕੇ ਆ ਕੇ ਮੈਨੂੰ ਨਾਲ ਲੈ ਜਾਏਗਾ। ਪਰ ਮਾਂ ਉੱਥੇ ਖੜ੍ਹੀ ਉਡੀਕਦੀ ਰਹੀ ਕਿ ਹੁਣ ਵੀ ਬੇਟਾ ਆਏ, ਹੁਣ ਵੀ ਬੇਟਾ ਆਏ, ਕਿਉਂਕਿ ਮਾਂ ਦੇ ਕੋਲ ਨਾ ਹੀ ਕੋਈ ਸਮਾਨ ਸੀ, ਨਾ ਹੀ ਮਾਂ ਦੇ ਕੋਲ ਕੁਛ ਕਾਗਜ਼ ਪੱਤਰ ਸੀਗੇ ਕਿ ਜਿਹੜੇ ਉਹ ਕਿਸੇ ਨੂੰ ਦਿਖਾਏ ਜਾਂ ਉਹ ਕੁਛ ਕਰੇ। ਮਾਂ ਦੇ ਕੋਲ ਕੁਛ ਵੀ ਨਹੀਂ ਸੀ, ਉਹ ਖਾਲੀ ਹੱਥ ਸੀ। ਇੱਥੋਂ ਤੱਕ ਕਿ ਮਾਂ ਦੇ ਕੋਲ ਪੈਸੇ ਵੀ ਨਹੀਂ ਸੀਗੇ, ਕੁਛ ਵੀ ਨਹੀਂ ਸੀ। ਔਰ ਮਾਂ ਖੜ੍ਹੀ ਵੇਟ ਕਰਦੀ ਰਹੀ ਔਰ ਪੁੱਤਰ ਸਮਾਨ ਲੈ ਕੇ ਅੰਦਰ ਚਲਾ ਗਿਆ। ਪੁੱਤਰ ਜਹਾਜ਼ 'ਤੇ ਵੀ ਚੜ੍ਹ ਗਿਆ, ਰਮਨ ਜਹਾਜ਼ ਚੜ੍ਹ ਗਿਆ ਔਰ ਮਾਂ ਉੱਥੇ ਬੈਠੀ ਵੇਟ ਕਰਦੀ ਪਈ ਹੈ, ਉਡੀਕ ਕਰਦੀ ਪਈ ਹੈ ਕਿ ਮੇਰਾ ਪੁੱਤਰ ਆਇਆ ਨਹੀਂ, ਆਇਆ ਨਹੀਂ ਹੈ। ਸਵੇਰ ਤੋਂ, ਜਿਵੇਂ ਕਿ ਰਾਤ ਨੂੰ ਹੀ, ਤੁਹਾਨੂੰ ਪਤਾ ਹੈ ਕਿ ਅਮਰੀਕਾ ਦੀਆਂ ਜਿਹੜੀਆਂ ਫਲਾਈਟਾਂ ਨੇ ਉਹ ਰਾਤ ਦੇ ਟਾਈਮ 'ਤੇ ਹੁੰਦੀਆਂ। ਸਾਰੀ ਰਾਤ ਲੰਘ ਗਈ ਵੇਟ ਕਰਦੇ ਕਰਦੇ। ਸਿਕਿਉਰਿਟੀ ਗਾਰਡ ਨੇ ਜਦੋਂ ਦੇਖਿਆ ਕਿ ਇਹ ਮਾਤਾ ਰਾਤ ਦੀ ਇੱਥੇ ਹੀ ਬੈਠੀ ਹੋਈ ਹੈ ਔਰ ਪਰੇਸ਼ਾਨ ਹੈ, ਬਾਰ-ਬਾਰ ਆ ਕੇ ਕਹਿ ਰਹੀ ਹੈ ਕਿ ਮੇਰਾ ਪੁੱਤਰ ਅੰਦਰ ਗਿਆ ਸੀ, ਮੇਰਾ ਪੁੱਤਰ ਅੰਦਰ ਗਿਆ ਸੀ। ਤਾਂ ਸਿਕਿਉਰਿਟੀ ਗਾਰਡ ਨੇ ਅੰਦਰ ਜਾ ਕੇ ਕਿਸੇ ਨੂੰ ਕਿਹਾ, ਕਿਸੇ ਅਫਸਰ ਦੇ ਨਾਲ ਗੱਲ ਕੀਤੀ ਕਿ ਇਸ ਤਰ੍ਹਾਂ ਕੋਈ ਮਾਤਾ ਬਾਹਰ ਬੈਠੀ ਹੈ ਔਰ ਉਹ ਰਾਤ ਦੀ ਬੈਠੀ ਹੋਈ ਹੈ ਅਤੇ ਹੁਣ ਤਾਂ ਸਵੇਰ ਹੋ ਗਈ ਹੈ। ਫਿਰ ਉਹ ਕੋਈ ਅੰਦਰੋਂ ਆਇਆ, ਉਹਨਾਂ ਨੇ ਆ ਕੇ ਪੁੱਛਿਆ ਕਿ ਕੀ ਗੱਲ ਹੈ, ਕੀ ਹੋ ਗਿਆ? ਉਹਨੇ ਕਿਹਾ, ਮੇਰਾ ਮੁੰਡਾ ਅੰਦਰ ਗਿਆ ਸੀਗਾ ਸਮਾਨ ਲੈ ਕੇ, ਉਹਨੇ ਕਿਹਾ ਸੀਗਾ ਕਿ ਮੈਂ ਬਾਹਰ ਆ ਰਿਹਾ ਵਾਂ ਅਤੇ ਉਹ ਆਇਆ ਨਹੀਂ। ਫਿਰ ਉਹਨਾਂ ਨੇ ਪੁੱਛਿਆ ਕਿ ਤੁਹਾਡੇ ਮੁੰਡੇ ਨੇ ਕਿੱਥੇ ਜਾਣਾ ਸੀ? ਉਹਨੇ ਕਿਹਾ, ਉਹਨੇ ਅਮਰੀਕਾ 'ਚ ਜਾਣਾ ਸੀ, ਮੈਂ ਵੀ ਨਾਲ ਜਾਣਾ ਸੀ, ਮੇਰਾ ਵੀ ਵੀਜ਼ਾ ਲੱਗ ਗਿਆ ਸੀ ਅਤੇ ਅਸੀਂ ਦੋਨਾਂ ਮਾਂ ਪੁੱਤਾਂ ਨੇ ਜਾਣਾ ਸੀ। ਮੇਰਾ ਮੁੰਡਾ ਅੰਦਰ ਗਿਆ, ਬਾਹਰ ਹੀ ਨਹੀਂ ਆਇਆ ਮੈਨੂੰ ਲੈਣ ਵਾਸਤੇ। ਅਤੇ ਉਹਨਾਂ ਨੇ ਕਿਹਾ ਕਿ ਅਮਰੀਕਾ ਦੇ ਜਿਹੜੇ ਵੀ ਜਹਾਜ਼ ਜਾਣ ਵਾਲੇ ਸੀ, ਸਾਰੇ ਜਾ ਚੁੱਕੀਆਂ ਨੇ ਫਲਾਈਟਾਂ ਅਤੇ ਹੁਣ ਤਾਂ ਰਾਤ ਨੂੰ ਜਾਣਗੀਆਂ, ਤੁਹਾਡੇ ਮੁੰਡੇ ਦਾ ਕੀ ਨਾਂ ਹੈ? ਫਿਰ ਉਹ ਆਪਦੇ ਮੁੰਡੇ ਦਾ ਨਾਂ ਦੱਸਦੀ ਏ ਅਤੇ ਉਹ ਪਤਾ ਲੱਗਦਾ ਕਿ ਬਈ ਉਹ ਤਾਂ ਜਹਾਜ਼ ਚੜ੍ਹ ਕੇ ਚਲਾ ਗਿਆ। ਤਦ ਉਹਨੂੰ ਸਮਝ ਆਉਂਦੀ ਹੈ ਕਿ ਮੇਰੇ ਪੁੱਤਰ ਨੇ ਮੇਰੇ ਨਾਲ ਧੋਖਾ ਕਰ ਲਿਆ। ਪਰ ਚਲੋ, ਏਅਰਪੋਰਟ ਵਾਲਿਆਂ ਨੇ ਜਿਵੇਂ ਕਿਵੇਂ ਕਰਕੇ ਆਪਣੇ ਕੋਲੋਂ ਟਿਕਟ ਲੈ ਕੇ ਅਤੇ ਉਹਨੂੰ ਮਤਲਬ ਕਿਹਾ ਕਿ ਮਾਤਾ ਜੀ, ਅਸੀਂ ਤੁਹਾਨੂੰ ਤੁਹਾਡੇ ਪਿੰਡ ਪਹੁੰਚਾ ਦੇਵਾਂਗੇ। ਚਲੋ ਜੀ, ਉੱਥੇ ਏਅਰਪੋਰਟ 'ਤੇ ਹੀ ਕੋਈ ਮਤਲਬ ਫਿਰੋਜ਼ਪੁਰ ਆਉਣ ਵਾਲਾ ਟੈਕਸੀ ਕੋਈ ਆਪਣਾ ਕਿਸੇ ਨੂੰ ਛੱਡਣ ਗਏ ਹੋਏ ਸੀਗੇ ਅਤੇ ਉਹ ਉਹਨਾਂ ਨੇ ਕਿਹਾ ਕਿ ਅਸੀਂ ਫਿਰੋਜ਼ਪੁਰ ਦੇ ਕੋਲ ਹੀ ਸਾਡਾ ਪਿੰਡ ਹੈ ਅਤੇ ਅਸੀਂ ਉੱਥੇ ਜਾਣਾ। ਅਤੇ ਉਹਨਾਂ ਨੇ ਕਿਹਾ ਕਿ ਚਲੋ ਠੀਕ ਹੈ, ਤੁਸੀਂ ਮਾਤਾ ਨੂੰ ਉੱਥੇ ਜਿੱਥੇ ਕਹਿਣਗੇ ਉੱਥੇ ਇਹਨਾਂ ਨੂੰ ਛੱਡ ਦੇਣਾ। ਮਾਤਾ ਨੇ ਆਪਦਾ ਘਰ ਦੱਸਿਆ। ਸ਼ੁਕਰ ਹੈ ਕਿ ਉਹ ਮਾਤਾ ਦਾ ਘਰ ਨਹੀਂ ਵੇਚਿਆ ਸੀਗਾ, ਜ਼ਮੀਨ ਹੀ ਵੇਚੀ ਸੀ ਅਤੇ ਘਰ ਹਜੇ ਹੈਗਾ ਸੀ। ਤਾਂ ਉਹਨਾਂ ਨੇ ਜਾ ਕੇ ਮਾਤਾ ਨੂੰ ਉਹਦੇ ਘਰ ਛੱਡ ਦਿੱਤਾ, ਸੁਰਜੀਤ ਕੌਰ ਨੂੰ। ਅਤੇ ਉੱਥੇ ਜਾ ਕੇ ਜਿਹੜੇ ਮਤਲਬ ਕਿ ਸ਼ਰੀਕਾ ਕਬੀਲਾ, ਮਤਲਬ ਯਾਨੀ ਕਿ ਉਹਦੇ ਦਿਓਰ ਜੇਠ ਸੀਗੇ, ਉਹਨਾਂ ਨੇ ਦੇਖਿਆ, ਉਹਨਾਂ ਨੇ ਕਿਹਾ ਕਿ ਤੂੰ ਵਾਪਸ ਆ ਗਈ ਹੈ। ਅਤੇ ਤਾਂ ਉਹ ਰੋ ਰੋ ਕੇ ਮਤਲਬ ਉਹਦੀ ਹਾਲਤ ਖਰਾਬ ਹੋ ਗਈ ਕਿ ਉਹ ਕੁਛ ਬੋਲ ਹੀ ਨਹੀਂ ਪਾ ਰਹੀ ਸੀਗੀ। ਉਹ ਸਦਮੇ ਦੇ ਵਿੱਚ ਸੀ ਕਿ ਮੇਰਾ ਪੁੱਤਰ ਮੈਨੂੰ ਛੱਡ ਕੇ ਚਲਾ ਗਿਆ। ਫਿਰ ਉਹ ਜਿਹੜੇ ਲੋਕ ਉਹਨੂੰ ਛੱਡਣ ਆਏ ਸੀ, ਉਹਨਾਂ ਨੇ ਕਿਹਾ ਕਿ ਇਸ ਤਰ੍ਹਾਂ ਇਹਦਾ ਮੁੰਡਾ ਚਲਾ ਗਿਆ ਹੈ ਅਤੇ ਇਹ 2 ਦਿਨ ਤੋਂ ਬਾਹਰ ਹੀ ਬੈਠੀ ਹੋਈ ਸੀਗੀ ਅਤੇ ਅਸੀਂ ਇੱਧਰ ਆਉਣਾ ਸੀਗਾ ਅਤੇ ਸਾਨੂੰ ਪਤਾ ਲੱਗਾ, ਕਿਸੇ ਅਫਸਰ ਨੇ ਸਾਨੂੰ ਕਿਹਾ ਕਿ ਬਈ ਜੇ ਕੋਈ ਵੀ ਉੱਧਰ ਜਾਣ ਵਾਲਾ ਹੈ ਤਾਂ ਇਸ ਮਾਤਾ ਨੂੰ ਲੈ ਜਾਓ। ਅਤੇ ਅਸੀਂ ਇੱਧਰਲੇ ਪਾਸੇ ਆਉਣਾ ਸੀਗਾ ਅਤੇ ਅਸੀਂ ਸੋਚਿਆ ਕਿ ਅਸੀਂ ਹੀ ਮਾਤਾ ਨੂੰ ਲੈ ਜਾਂਦੇ ਹਾਂ ਅਤੇ ਅਸੀਂ ਇਸ ਕਰਕੇ ਘਰ ਛੱਡਣ ਆਏ ਹਾਂ, ਤੁਸੀਂ ਇਹਦਾ ਜੋ ਵੀ ਹੈ ਆਪਣਾ ਇਹਨੂੰ ਸੰਭਾਲ ਲੈਣਾ। ਅਤੇ ਇਸ ਕਹਾਣੀ 'ਤੇ ਮਤਲਬ ਗੌਰ ਕਰਨ ਦੀ ਜ਼ਰੂਰਤ ਹੈ ਕਿ ਇੱਕ ਬੱਚੇ ਨੇ ਇੱਕ ਔਰਤ ਦੇ ਪਿੱਛੇ ਲੱਗ ਕੇ ਪਤਾ ਨਹੀਂ ਕੀ ਕੀਤਾ ਹੈ ਔਰ ਕੀ ਉਸ ਬੱਚੇ ਦੇ ਨਾਲ ਵੀ ਕੀ ਹੋਇਆ ਜਾਂ ਕੀ ਕੀ ਨਹੀਂ ਹੋਇਆ ਗਾ। ਹਜੇ ਤੱਕ ਇਸ ਕਹਾਣੀ ਦਾ ਕਿਸੇ ਨੂੰ ਵੀ ਕੁਛ ਨਹੀਂ ਪਤਾ ਕਿ ਉਸ ਬੱਚੇ ਦੇ ਨਾਲ ਵੀ ਕੀ ਬੀਤੀ ਹੈ, ਕਿ ਉਹ ਬੱਚਾ ਮਰ ਗਿਆ ਹੈ ਜਾਂ ਉਹ ਜਿਉਂਦਾ ਹੈ, ਇਹ ਵੀ ਨਹੀਂ ਪਤਾ। ਪਰ ਉਹ ਮਾਂ ਅੱਜ ਵੀ ਉਸ ਪੁੱਤਰ ਦੀ ਵੇਟ ਦੇ ਵਿੱਚ ਬੈਠੀ ਹੈ। ਇਸ ਕਹਾਣੀ ਨੂੰ ਘੱਟ ਤੋਂ ਘੱਟ 7-8 ਸਾਲ ਹੋ ਗਏ ਨੇ।
ਕਿ ਅਜੇ ਵੀ ਉਹ ਮਾਂ ਜਿਹੜੀ ਹੈ ਉਹ ਵੇਟ ਕਰ ਰਹੀ ਹੈ ਕਿ ਮੇਰਾ ਪੁੱਤਰ ਇੱਕ ਦਿਨ ਆਏਗਾ ਤੇ ਮੈਨੂੰ ਲੈ ਕੇ ਜਾਏਗਾ। ਤੇ ਸੋਚ ਕੇ ਦੇਖੋ ਕਿ ਇੱਕ ਪੁੱਤਰ ਨੇ ਆਪਣੀ ਮਾਂ ਦੇ ਨਾਲ ਐਡਾ ਵੱਡਾ ਧੋਖਾ ਕੀਤਾ। ਤੇ ਸਾਨੂੰ ਇਸ ਚੀਜ਼ ਤੋਂ ਕੀ ਸਿੱਖਿਆ ਲੈਣੀ ਚਾਹੀਦੀ ਹੈ ਕਿ ਇੱਕ ਔਰਤ ਦੇ ਪਿੱਛੇ ਲੱਗ ਕੇ ਆਪਣੀ ਮਾਂ ਨੂੰ ਧੋਖਾ ਦੇ ਦਿੱਤਾ, ਜਾਂ ਕਿਸੇ ਮੁਸੀਬਤ ਦੇ ਵਿੱਚ ਫਸਿਆ ਸੀ ਤਾਂ ਆਪਣੀ ਮਾਂ ਦੇ ਨਾਲ ਗੱਲਬਾਤ ਸਾਂਝੀ ਕਰਨੀ ਚਾਹੀਦੀ ਸੀ। ਅਗਰ ਇੱਕ ਔਰਤ ਇਹ ਕਹਿ ਰਹੀ ਕਿ ਆਪਣੀ ਮਾਂ ਨੂੰ ਨਾਲ ਨਹੀਂ ਲੈ ਕੇ ਆਉਣਾ, ਸਾਰੀ ਜ਼ਮੀਨ ਵੇਚ ਕੇ ਮੇਰੇ ਨਾਂ ਪੈਸਾ ਜਮ੍ਹਾਂ ਕਰਾ ਦੇ, ਆਪਣਾ ਜਿਹੜਾ ਕਰਜ਼ਾ ਚੜ੍ਹਿਆ ਹੈ ਉਹਨੂੰ ਲਾਹ ਲੈ, ਤਾਂ ਉਸ ਪੁੱਤਰ ਨੂੰ ਇਹ ਚੀਜ਼ ਜ਼ਰੂਰ ਸੋਚਣੀ ਚਾਹੀਦੀ ਸੀਗੀ ਕਿ ਉਸ ਔਰਤ ਨੂੰ ਛੱਡਣਾ ਚਾਹੀਦਾ ਸੀ, ਨਾ ਕਿ ਮਾਂ ਨੂੰ ਛੱਡਣਾ ਚਾਹੀਦਾ ਸੀ। ਔਰਤ ਦੁਬਾਰਾ ਮਿਲ ਸਕਦੀ ਸੀ, ਮਾਂ ਦੁਬਾਰਾ ਨਹੀਂ ਮਿਲ ਸਕਦੀ। ਇਸ ਕਰਕੇ ਸਾਨੂੰ ਸਾਰਿਆਂ ਨੂੰ ਇਹ ਸੋਚਣਾ ਚਾਹੀਦਾ ਹੈ, ਭਾਵੇਂ ਕੋਈ ਸਾਡਾ ਧੀ ਹੈ, ਪੁੱਤ ਹੈ, ਭੈਣ ਹੈ, ਭਰਾ ਹੈ, ਧੋਖਾ ਧੋਖਾ ਹੀ ਹੁੰਦਾ ਹੈ। ਅਤੇ ਸਾਨੂੰ ਇਸ ਚੀਜ਼ ਦੇ ਬਾਰੇ ਬਹੁਤ ਹੀ ਜ਼ਿਆਦਾ ਸੋਚਣ ਦੀ ਲੋੜ ਹੈ। ਅੱਜ ਕੱਲ੍ਹ ਬਹੁਤ ਲੋਕਾਂ ਦੇ ਨਾਲ ਇਹ ਸਭ ਕੁਛ ਹੋ ਰਿਹਾ ਹੈ। ਬੱਚੇ ਮਾਂ ਬਾਪ ਨੂੰ ਧੋਖਾ ਦੇ ਰਹੇ ਨੇ, ਮਾਂ ਬਾਪ ਦੀ ਦੇਖਭਾਲ ਨਹੀਂ ਕਰਦੇ ਗੇ ਅਤੇ ਆਪਣੇ ਇੱਕ ਘਰ ਵਾਲੀਆਂ ਦੇ ਪਿੱਛੇ ਲੱਗ ਕੇ ਜਾਂ ਕਿਸੇ ਲੜਕੀ ਦੇ ਪਿੱਛੇ ਲੱਗ ਕੇ ਆਪਣੇ ਮਾਂ ਬਾਪ ਨੂੰ ਧੋਖਾ ਦਿੰਦੇ ਨੇ। ਅਤੇ ਮੇਰਾ ਮਤਲਬ ਕਿ ਕੋਈ ਇਰਾਦਾ ਕਿਸੇ ਦਾ ਦਿਲ ਦੁਖਾਉਣਾ ਜਾਂ ਕਿਸੇ ਨੂੰ ਕਿਸੇ ਵੀ ਤਰ੍ਹਾਂ ਦੀ ਤਕਲੀਫ ਪਹੁੰਚਾਉਣ ਦਾ ਨਹੀਂ ਸੀ, ਕਿਉਂਕਿ ਇਹ ਇੱਕ ਸੱਚੀ ਕਹਾਣੀ ਸੀ ਔਰ ਮੈਂ ਸਭ ਦੇ ਨਾਲ ਇਸ ਕਹਾਣੀ ਨੂੰ ਸਾਂਝਾ ਕਰਨਾ ਚਾਹੁੰਦੀ ਸੀ, ਜਿਸ ਕਰਕੇ ਮੈਂ ਇਹ ਕਹਾਣੀ YouTube 'ਤੇ ਲੈ ਕੇ ਆਈ ਹਾਂ। ਹੋ ਸਕਦਾ ਹੈ ਕਿ ਇਹ ਕਹਾਣੀ ਕਿਸੇ ਹੋਰ ਨੇ ਵੀ ਪਹਿਲਾਂ ਸੁਣਾਈ ਹੋਵੇ, ਕਿਉਂਕਿ ਦੇਖੋ ਅੱਜ ਕੱਲ੍ਹ ਸਭ ਦੇ ਚੈਨਲ ਬਣੇ ਹੋਏ ਨੇ, ਹੈ ਨਾ? ਤਾਂ ਹੋ ਸਕਦਾ ਕਿ ਦੇਖੋ ਫਿਰੋਜ਼ਪੁਰ ਦੇ ਵਿੱਚ ਰਹਿਣ ਵਾਲੇ, ਹੋ ਸਕਦਾ ਕਿ ਕੋਈ ਉਹਨਾਂ ਦੇ ਆਸ-ਪਾਸ ਕੋਈ ਕਰੀਬੀ ਵੀ ਹੋ ਸਕਦਾ ਹੈ ਜਿਨ੍ਹਾਂ ਨੇ ਇਹ ਕਹਾਣੀ ਕਿਤੇ ਪਹਿਲਾਂ ਵੀ ਸੁਣਾਈ ਹੋਵੇ, ਹੋ ਸਕਦਾ ਕਿ ਕਿਸੇ ਨੇ ਨਾ ਵੀ ਸੁਣਾਈ ਹੋਵੇ। ਪਰ ਸਾਨੂੰ ਇਸ ਕਹਾਣੀ 'ਤੇ ਜ਼ਰੂਰ ਗੌਰ ਕਰਨਾ ਚਾਹੀਦਾ ਹੈ ਕਿ ਸਾਨੂੰ ਕਿਸੇ ਦੇ ਨਾਲ ਧੋਖਾ ਨਹੀਂ ਕਰਨਾ ਚਾਹੀਦਾ। ਤੁਹਾਨੂੰ ਇਹ ਮੇਰੀ ਕਹਾਣੀ ਕਿਵੇਂ ਦੀ ਲੱਗੀ? ਕਿਉਂਕਿ ਇਹ ਕਹਾਣੀ ਬਿਲਕੁਲ ਸੱਚੀ ਹੈ, ਇਮੋਸ਼ਨਲ ਕਹਾਣੀ ਹੈ, ਕਿਉਂਕਿ ਮੇਰਾ ਆਪਣਾ ਵੀ ਸੁਣਾਉਂਦਿਆਂ ਸੁਣਾਉਂਦਿਆਂ ਥੋੜ੍ਹਾ ਮਨ ਭਰ ਆਇਆ। ਪਰ ਚਲੋ, ਪਰਮਾਤਮਾ ਜੋ ਵੀ ਕਰਦਾ ਚੰਗਾ ਹੀ ਕਰਦਾ। ਪਰ ਉਸ ਮਾਂ ਦੇ ਨਾਲ ਜੋ ਹੋਇਆ ਉਹ ਬਹੁਤ ਹੀ ਮਾੜਾ ਹੋਇਆ। ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਸੀ, ਕਿਉਂਕਿ ਉਹ ਮਾਂ ਅੱਜ ਵੀ ਵੇਟ ਕਰ ਰਹੀ ਹੈ, ਕਿਉਂਕਿ ਉਹ ਮਾਂ ਅੱਜ ਵੀ ਵੇਟ ਕਰ ਰਹੀ ਹੈ। ਕਿਉਂਕਿ ਮੈਂ ਇਸ ਕਰਕੇ ਕਹਿ ਰਹੀ ਹਾਂ ਕਿਉਂਕਿ ਮੇਰੇ ਰਿਸ਼ਤੇਦਾਰ ਮਤਲਬ ਕਿ ਉੱਥੇ ਰਹਿੰਦੇ ਨੇ, ਜਿਨ੍ਹਾਂ ਨੇ ਮੈਨੂੰ ਇਹ ਸਾਰੀ ਕਹਾਣੀ ਸੁਣਾਈ ਸੀ। ਅਤੇ ਕਈ ਵਾਰ ਮੈਂ ਜਦੋਂ ਜਾਂਦੀ ਹਾਂ ਆਪਣੇ ਰਿਸ਼ਤੇਦਾਰਾਂ ਦੇ ਕੋਲ, ਤਾਂ ਉਹ ਮਤਲਬ ਕਿ ਜਦੋਂ ਮੈਨੂੰ ਪਹਿਲੀ ਵਾਰ ਉਹਨਾਂ ਨੇ ਕਹਾਣੀ ਸੁਣਾਈ ਸੀ, ਅਤੇ ਮੈਂ ਕਈ ਵਾਰ ਜਦੋਂ ਵੀ ਮੈਂ ਜਾਂਦੀ ਹਾਂ ਤਾਂ ਮੈਂ ਪੁੱਛਦੀ ਹਾਂ ਕਿ ਬਈ ਉਹਨਾਂ ਦਾ ਕੀ ਹਾਲ ਚਾਲ ਹੈ। ਅਤੇ ਹੁਣ ਉਹਦੀ ਐਸੀ ਹਾਲਤ ਹੋ ਗਈ ਹੈ ਕਿ ਬਈ ਅੱਖਾਂ ਤੋਂ ਉਹਨੂੰ ਦਿਸਣਾ ਵੀ ਮਤਲਬ ਕਿ ਬੰਦ ਹੋ ਚੱਲਿਆ, ਪੂਰਾ ਦਿਸਦਾ ਵੀ ਨਹੀਂ ਹੈ। ਤਾਂ ਹੁਣ ਉਹ ਕਿਸੇ ਦੇ ਭਰੋਸੇ 'ਤੇ, ਮਤਲਬ ਕੋਈ ਉਹਦੇ ਦਿਓਰ ਜੇਠ ਜਿਹੜੇ ਨੇ, ਉਹਨਾਂ ਦੇ ਬੱਚੇ ਨੇ, ਉਹੀ ਉਹਨੂੰ ਥੋੜ੍ਹਾ ਬਹੁਤਾ ਖਾਣਾ ਪੀਣਾ ਦੇ ਦਿੰਦੇ ਨੇ ਅਤੇ ਉਹਦੀ ਸੰਭਾਲ ਕਰ ਰਹੇ ਨੇ। ਉਹ ਵੀ ਇਸ ਕਰਕੇ ਕਿਉਂਕਿ ਚਲੋ ਘਰ ਤਾਂ ਹੈਗਾ ਹੈ ਨਾ ਉਹਦੇ ਕੋਲ, ਅਤੇ ਇਸ ਕਰਕੇ ਉਹਦੀ ਦੇਖਭਾਲ ਉਹ ਕਰ ਰਹੇ ਨੇ। ਅਤੇ ਜੇ ਤੁਹਾਨੂੰ ਇਹ ਕਹਾਣੀ ਸਹੀ ਲੱਗੀ ਹੋਵੇ, ਵਧੀਆ ਲੱਗੀ ਹੋਵੇ, ਤਾਂ ਪਲੀਜ਼ ਇਸ ਕਹਾਣੀ ਨੂੰ ਤੁਸੀਂ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਜੇ ਤੁਸੀਂ ਚੈਨਲ 'ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਬੈਲ ਆਈਕਨ ਵੀ ਪ੍ਰੈਸ ਕਰ ਦਿਓ, ਤਾਂ ਕਿ ਆਉਣ ਵਾਲੀ ਨਵੀਂ ਕੋਈ ਵੀਡੀਓ, ਨਵੀਂ ਕਹਾਣੀ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ। ਤੇ ਚਲੋ ਜੀ, ਤੁਸੀਂ ਮੈਨੂੰ ਇਜਾਜ਼ਤ ਦਿਓ ਹੁਣ ਤੇ ਆਪਾਂ ਫੇਰ ਮਿਲਦੇ ਹਾਂ ਇੱਕ ਨਵੀਂ ਕਹਾਣੀ ਲੈ ਕੇ। ਤਦ ਤੱਕ ਤੁਸੀਂ ਸਾਰੇ ਖੁਸ਼ ਰਹੋ, ਹੱਸਦੇ ਰਹੋ ਤੇ ਮੁਸਕਰਾਉਂਦੇ ਰਹੋ।